ਪੰਜਾਬ ਸਰਕਾਰ ਵੱਲੋਂ ਘਰੇਲੂ ਖਪਤਕਾਰਾਂ ਨੂੰ ਪ੍ਰਤੀ ਮਹੀਨਾ 300 ਯੂਨਿਟ ਮੁਫਤ ਬਿਜਲੀ ਦੀ ਸਹੂਲਤ ਦਿੱਤੀ ਜਾ ਰਹੀ ਹੈ। ਨਿਯਮਾਂ ਦੇ ਅਨੁਸਾਰ ਜੇਕਰ ਕਿਸੇ ਖਪਤਕਾਰ ਦੀ ਖਪਤ 300 ਯੂਨਿਟ ਤੋਂ ਵੱਧ ਹੋ ਜਾਂਦੀ ਹੈ ਤਾਂ ਉਸ ਨੂੰ ਪੂਰੇ 300 ਯੂਨਿਟ ਦਾ ਬਿੱਲ ਅਦਾ ਕਰਨਾ ਪੈਂਦਾ ਹੈ। ਇਸ ਨੂੰ ਵੇਖਦੇ ਹੋਏ ਕੁਝ ਸਮੇਂ ਤੋਂ METER READING ਵਿੱਚ ਗੜਬੜੀ ਜਾਂ ਫੇਰਬਦਲ ਦੀਆਂ ਚਰਚਾਵਾਂ ਸਾਹਮਣੇ ਆ ਰਹੀਆਂ ਨੇ। ਬਿੱਲ ਬਣਾਉਂਦੇ ਸਮੇਂ METER READING ਉੱਪਰ ਹੇਠਾਂ ਕਰਨ ਨਾਲ ਸਰਕਾਰ ਨੂੰ ਵਿੱਤੀ ਨੁਕਸਾਨ ਹੁੰਦਾ ਹੈ। ਉੱਥੇ ਹੀ ਕਈ ਵਾਰ ਰੀਡਿੰਗ ਗਲਤ ਭਰੇ ਜਾਣ ਨਾਲ ਗਲਤ ਬਿੱਲ ਵੀ ਬਣ ਜਾਂਦੇ ਨੇ। ਇਸ ਸਮੱਸਿਆ ਨੂੰ ਰੋਕਣ ਲਈ ਬਿਲਿੰਗ ਸਿਸਟਮ ਨੂੰ ਪਾਰਦਰਸ਼ੀ ਬਣਾਉਣ ਦੇ ਲਈ ਪਾਵਰਕਾਮ ਨੇ ਨਵਾਂ ਆਪਟੀਕਲ ਕਰੈਕਟਰ ਰੈਗੂਲੇਸ਼ਨ ਜੋ ਹੈ ਸਿਸਟਮ ਲਾਗੂ ਕੀਤਾ ਹੈ। ਇਸ ਤਕਨੀਕ ਤਹਿਤ ਮੀਟਰ ਰੀਡਰ ਨੂੰ ਹੁਣ ਮੈਨੂਅਲ ਰੂਪ ਨਾਲ ਰੀਡਿੰਗ ਦਰਜ ਕਰਨ ਦੀ ਲੋੜ ਨਹੀਂ ਹੋਵੇਗੀ। ਇਸ ਦੀ ਬਜਾਏ ਉਹ ਮੀਟਰ ਦੀ ਸਪਸ਼ਟ ਫੋਟੋ ਖਿੱਚੇਗਾ ਅਤੇ ਸਿਸਟਮ ਉਸ ਫੋਟੋ ਤੋਂ ਆਪਣੇ ਆਪ ਰੀਡਿੰਗ ਨੂੰ ਪੜ੍ਹ ਕੇ ਬਿਜਲੀ ਬਿੱਲ ਤਿਆਰ ਕਰੇਗਾ। ਇਸ ਪ੍ਰਕਿਰਿਆ ਨਾਲ METER READING ਵਿੱਚ ਕਿਸੇ ਵੀ ਤਰ੍ਹਾਂ ਦੀ ਮਨੁੱਖੀ ਗਲਤੀ ਜਾਂ ਜਾਣਬੁੱਝ ਕੇ ਕੀਤੀ ਗਈ ਗੜਬੜੀ ਦੀ ਸੰਭਾਵਨਾ ਪੂਰੀ ਤਰ੍ਹਾਂ ਖਤਮ ਹੋ ਜਾਵੇਗੀ। ਔਰ ਇਸ ਦੇ ਨਾਲ ਹੀ ਦੱਸ ਦਈਏ ਕਿ ਆਟੋਮੈਟਿਕ ਰੂਪ ਨਾਲ ਸਕੈਨ ਕਰ ਲੈਂਦਾ ਹੈ ਤੇ ਉਸ ਦੇ ਆਧਾਰ ਤੇ ਬਿਲਿੰਗ ਸਿਸਟਮ ਵਿੱਚ ਡਾਟਾ ਦਰਜ ਕਰਦਾ ਹੈ। ਉੱਥੇ ਹੀ ਦੱਸ ਦਈਏ ਕਿ OCR ਦੇ ਇਲਾਵਾ ਵਿਭਾਗ ਨੇ ਇੱਕ ਹੋਰ ਬਦਲ ਵੀ ਰੱਖਿਆ ਹੈ। ਜਿਹੜੀਆਂ ਥਾਵਾਂ ਤੇ ਨੈਟਵਰਕ ਜਾਂ ਕੈਮਰੇ ਨਾਲ ਸੰਬੰਧਿਤ ਦਿੱਕਤਾਂ ਹੋਣਗੀਆਂ, ਉੱਥੇ ਮਸ਼ੀਨ ਦੇ ਨਾਲ ਲੀਡ ਜੋੜ ਕੇ ਮੀਟਰਾਂ ਨੂੰ ਸਿੱਧੇ ਸਿਸਟਮ ਨਾਲ ਜੋੜ ਦਿੱਤਾ ਜਾਵੇਗਾ। ਇਸ ਸਥਿਤੀ ਵਿੱਚ ਮਸ਼ੀਨ ਖੁਦ ਹੀ ਰੀਡਿੰਗ ਚੁੱਕ ਲਵੇਗੀ ਅਤੇ ਬਿੱਲ ਬਣ ਜਾਵੇਗਾ। METER READING ਦਾ ਠੇਕਾ ਹਾਲ ਹੀ ਦੇ ਵਿੱਚ ਫਿਊਜ਼ਨਲ ਨਾਂ ਦੀ ਕੰਪਨੀ ਨੂੰ ਦਿੱਤਾ ਗਿਆ ਹੈ। ਨਵੀਂ ਕੰਪਨੀ ਨੂੰ OCR ਆਧਾਰਿਤ ਬਿਲਿੰਗ ਸਿਸਟਮ ਨੂੰ ਤੁਰੰਤ ਲਾਗੂ ਕਰਨ ਦੇ ਨਿਰਦੇਸ਼ ਦਿੱਤੇ ਗਏ ਨੇ। ਇਸ ਨਾਲ ਬਿਲਿੰਗ ਪ੍ਰਕਿਰਿਆ ਪੂਰੀ ਤਰ੍ਹਾਂ ਡਿਜੀਟਲ ਹੋ ਜਾਵੇਗੀ। ਕਿਸੇ ਵੀ ਤਰੀਕੇ ਦੀ ਛੇੜਖਾਨੀ ਦੀ ਸੰਭਾਵਨਾ ਖਤਮ ਹੋ ਜਾਵੇਗੀ। ਨਵੀਂ ਪ੍ਰਣਾਲੀ ਲਾਗੂ ਹੋਣ ਨਾਲ ਖਪਤਕਾਰਾਂ ਨੂੰ ਸਹੀ ਬਿੱਲ ਮਿਲੇਗਾ। ਅਜਿਹੇ ਵਿੱਚ ਗਲਤ ਬਿੱਲ ਬਣਨ ਦੇ ਬਾਅਦ ਦਫ਼ਤਰਾਂ ਦੇ ਚੱਕਰ ਲਗਾਉਣ ਦੀ ਲੋੜ ਨਹੀਂ ਪਵੇਗੀ। ਖਪਤਕਾਰ ਆਪਣੀ ਰੀਡਿੰਗ ਦਾ ਖੁਦ ਮੀਟਰ ਨਾਲ ਮਿਲਾਨ ਕਰ ਸਕਣਗੇ। ਫਿਲਹਾਲ ਨਵੀਂ ਕੰਪਨੀ ਨੂੰ ਠੇਕਾ ਦੇਣ ਤੋਂ ਬਾਅਦ ਸਿਸਟਮ ਅਪ ਟੂ ਡੇਟ ਕਰਨ ਵਿੱਚ ਸਮਾਂ ਲੱਗ ਰਿਹਾ ਹੈ। ਇਸ ਕਾਰਨ ਵਿਭਾਗ ਨੂੰ ਐਨਕੋਡ ਵਾਲੀ ਗਲਤ ਬਿਲਿੰਗ ਨੂੰ ਲੈ ਕੇ ਸ਼ਿਕਾਇਤਾਂ ਮਿਲ ਰਹੀਆਂ ਨੇ ਤੇ ਇਸ ਦੇ ਹੀ ਚੱਲਦੇ ਅਧਿਕਾਰੀਆਂ ਨੇ ਕਿਹਾ ਕਿ ਨਵਾਂ ਸਿਸਟਮ ਲਾਭਦਾਇਕ ਰਹੇਗਾ। ਇਸ ਦੀ ਟੈਸਟਿੰਗ ਵੀ ਕੀਤੀ ਗਈ ਹੈ, ਜੋ ਕਿ ਸਫਲ ਰਹੀ ਹੈ। ਇਸ ਨਾਲ ਖਪਤਕਾਰ ਦੇ ਗਲਤ ਬਿੱਲ ਬਣਨ ਦੀ ਸਮੱਸਿਆ ਖਤਮ ਹੋ ਜਾਵੇਗੀ ਤੇ ਇਸ ਦੇ ਨਾਲ ਹੀ ਯਕੀਨੀ ਬਣਾਇਆ ਗਿਆ ਕਿ ਕੋਈ ਵੀ ਖਪਤਕਾਰ ਨਾ ਤਾਂ ਵਧੇਰੇ ਬਿੱਲ ਚੁਕਾਏਗਾ ਤੇ ਨਾ ਹੀ ਮੁਫਤ ਬਿਜਲੀ ਯੋਜਨਾ ਦੀ ਗਲਤ ਢੰਗ ਦੇ ਨਾਲ ਵਰਤੋਂ ਕਰ ਸਕੇਗਾ। OCR system ਨਾਲ ਬਿਲਿੰਗ ਸ਼ੁਰੂ ਹੁੰਦੇ ਹੀ ਵਿਭਾਗੀ ਰੈਵਨਿਊ ਵਿੱਚ ਸਥਿਰਤਾ ਆਵੇਗੀ ਅਤੇ ਪਾਰਦਰਸ਼ਤਾ ਵਧੇਗੀ। ਉੱਥੇ ਅਧਿਕਾਰੀਆਂ ਨੇ ਕਿਹਾ ਕਿ ਬਿਲਿੰਗ ਸਿਸਟਮ ਵਿੱਚ ਕੀਤੇ ਗਏ ਬਦਲਾਅ ਲਾਗੂ ਹੋਣ ਦੇ ਬਾਅਦ ਹੋਰ ਵੀ ਬਿਜਲੀ ਚੋਰੀ ਰੁਕਣ ਵਰਗੇ ਕਈ ਬਦਲਾਅ ਕੀਤੇ ਜਾਣਗੇ। ਇਸ ਲਈ ਵਿਭਾਗ ਵੱਲੋਂ ਰੋਡ ਮੈਪ ਬਣਾਇਆ ਗਿਆ ਹੈ। ਨਾਲ ਦੀ ਨਾਲ ਹੁਣ ਜਿਹੜੇ ਲੋਕ ਧੋਖਾਧੜੀ ਕਰਦੇ ਨੇ, ਰੀਡਿੰਗ ਦੇ ਵਿੱਚ ਹੇਰਾਫੇਰੀ ਹੁੰਦੀ ਹੈ, ਤਾਂ ਉਹਨਾਂ ਲੋਕਾਂ ਨੂੰ ਝਟਕਾ ਲੱਗੇਗਾ।